ਹੁਣ ਇੰਨਾ ਵੱਡਾ ਕਾਰਾ ਹੋ ਗਿਆ ਹੈ, ਅਜੇ ਤੱਕ ਕੁਛ ਨਹੀਂ ਪਤਾ ਲੱਗਣ ਡਿਆ ਵੀ ਕਿੱਥੇ ਬੱਚਾ ਗਿਆ ਹੈ, ਕਿੱਥੇ ਨਹੀਂ ਗਿਆ।
ਦੀਦੀ।
ਪਤਾ ਨਹੀਂ ਇਹਨਾਂ ਨੂੰ ਤੇ ਕੋਈ ਦੁੱਖ ਹੈਗਾ ਜਾਂ ਨਹੀਂ ਹੈਗਾ, ਪਰ ਮੈਨੂੰ ਪੁੱਛ ਕੇ ਵੇਖ, ਇੱਕ ਮਾਂ ਦੀਆਂ ਅੰਦਰ ਕਿੱਦਾਂ ਤੜਫਦੀਆਂ ਪਈਆਂ ਵਾਂ।
ਤੁਸੀਂ ਹੁਣ ਰਾਣੇ ਭਾਜੀ ਨਾਲ ਕੋਈ ਮਾੜੀ ਚੰਗੀ ਗੱਲ ਨਾ ਕਰਿਓ।
ਰਾਣਾ ਭਾਜੀ, ਰਾਣਾ ਭਾਜੀ, ਮੈਂ ਕੀ ਕਰਾਂ ਰਾਣੇ ਭਾਜੀ ਨੂੰ? ਬੋਲ। ਸਾਰਾ ਕਸੂਰ ਹੀ ਉਹਨਾਂ ਦਾ ਹੈ। ਪਵਾੜੇ ਦੀ ਜੜ ਹੀ ਉਹ ਵਾ ਜਿਹੜਾ ਉਸ ਜਨਾਨੀ ਨੂੰ ਇਸ ਘਰ 'ਚ ਲੈ ਕੇ ਆਇਆ, ਉਹਨੂੰ ਟਿਕਣ ਦਿੱਤਾ, ਇੱਥੇ ਰੱਖਿਆ ਤੇ ਉਹਨੂੰ ਕੱਢਣ ਦਾ ਨਾਂ ਹੀ ਨਹੀਂ ਲੈਣ ਡਿਆ।
ਦੀਦੀ, ਗੁੱਸਾ ਕਰਨਾ ਹੁਣ ਕੁਝ ਨਹੀਂ ਹੋਣਾ, ਜੋ ਹੋਣਾ ਸੀ ਹੋ ਗਿਆ ਵਾ। ਹੁਣ ਉਹ ਵੀ ਤੇ ਕੋਸ਼ਿਸ਼ ਕਰਨ ਹੀ ਡਏ ਆ ਨਾ, ਜਾਂ ਤੇ ਵੀ ਕੋਈ ਕੋਸ਼ਿਸ਼ ਨਾ ਕਰਦੇ ਹੋਣ ਕਮ ਅਕਸਰ ਨੂੰ ਉਹਨਾਂ ਦਾ ਵੀ ਤੇ ਬੱਚਾ ਸੀ, ਜਿੰਨਾ ਤੁਹਾਡਾ ਉਹਨਾਂ ਦਾ ਵੀ ਓਨਾ ਹੀ ਆ।
ਸਿਮਰਤ, ਜਾ ਇੱਥੋਂ ਚੱਲ ਜਾ, ਜਾ ਕੇ ਆਪਣਾ ਕੰਮ ਕਰ। ਮੈਨੂੰ ਕੁਛ ਚੰਗਾ ਨਹੀਂ ਲੱਗਦਾ ਪਿਆ। ਕਿਤੇ ਨਾ ਕਿਤੇ ਸਾਰਿਆਂ ਨੇ ਹੀ ਉਹਦਾ ਸਾਥ ਦਿੱਤਾ। ਟਾਈਮ ਨਾਲ ਉਹਨੂੰ ਘਰੋਂ ਕੱਢਿਆ ਹੁੰਦਾ ਤੇ ਅੱਜ ਆਹ ਦਿਨ ਨਾ ਵੇਖਣਾ ਪੈਂਦਾ। ਜਾ, ਚੱਲ ਜਾ ਇੱਥੋਂ। ਕਾਕੂ, ਅੱਜ ਹਮਦਰਦੀਆਂ ਦਿਖਾਈਆਂ ਜਾਣ ਡੀਆਂ। ਕਿਤੇ ਨਾ ਕਿਤੇ ਇੱਥੇ ਸਾਰੇ ਮੈਂਬਰਾਂ ਦਾ ਹੀ ਕਸੂਰ ਆ। ਨਾ ਮੈਂ ਪੇਕੇ ਜਾਂਦੀ, ਨਾ ਦੋ ਚਾਰ ਦਿਨ ਰਹਿੰਦੀ ਤੇ ਨਾ ਇੱਥੇ ਇਹ ਖੇਡ ਤਮਾਸ਼ਾ ਸ਼ੁਰੂ ਹੁੰਦਾ। ਸਿਮਰਤ ਨੇ ਵੀ ਉਸ ਵੇਲੇ ਮੈਨੂੰ ਕੁਝ ਨਹੀਂ ਦੱਸਿਆ। ਕਿਤੇ ਨਾ ਕਿਤੇ ਸਾਰਿਆਂ ਨੇ ਪਰਦੇ ਰੱਖੇ ਮੇਰੇ ਤੋਂ। ਐਸੀ ਖੇਡ ਰਚਾਈ ਕਿ ਉਹ ਖੇਡ ਖਤਮ ਹੋਣ ਦਾ ਨਾਂ ਹੀ ਨਹੀਂ ਲੈਣ ਡਈ ਸੀ। ਮੇਰੇ ਪੁੱਤ ਦੇ ਭਾਰੂ ਪੈ ਗਈ। ਮੈਂ ਕਿਸੇ ਨੂੰ ਮਾਫ ਨਹੀਂ ਕਰਾਂਗੀ, ਜੋ ਮਰਜ਼ੀ ਹੋ ਜੇ, ਕਿਸੇ ਨੂੰ ਮਾਫ ਨਹੀਂ ਕਰਾਂਗੀ।
ਦਾਲ ਬਣ ਗਈ ਆ ਦੀਦੀ ਜਿੱਦਾਂ ਦੀ ਕਹਿੰਦੇ ਫਿੱਕੀ ਜੀ। ਹੁਣ ਦੀਦੀ ਜਦੋਂ ਕਹੂਗੀ ਨਾ, ਨਾਲ ਦੋ ਫੁਲਕੇ ਲਾ ਦੂੰਗੀ। ਕਹਿੰਦੇ ਹੁੰਦੇ ਨਾ, ਕਿਤੇ ਨਾ ਕਿਤੇ ਦਿਲ ਦੀ ਗੱਲ ਮੂੰਹ ਤੇ ਆ ਹੀ ਜਾਂਦੀ ਹੁੰਦੀ। ਜੇ ਨਾ ਕਾਕਾ ਘਰੋਂ ਬਾਹਰ ਜਾਂਦਾ ਤੇ ਨਾ ਦੀਦੀ ਅੱਜ ਦੋਸ਼ੀ ਕਰਾਰ ਕਰਦੀ ਸਾਰਿਆਂ ਨੂੰ। ਉਹਦੇ ਵਿੱਚ ਵੈਸੇ ਦੀਦੀ ਮੈਨੂੰ ਵੀ ਕਹਿ ਨਹੀਂ ਦਏ ਆ, ਕਿਉਂਕਿ ਜਿਸ ਦਿਨ ਅੰਜੂ ਇਸ ਘਰ ਵਿੱਚ ਆਈ, ਪਤਾ ਤੇ ਮੈਨੂੰ ਵੀ ਸੀ ਕੋਈ ਇਸ ਘਰ ਵਿੱਚ ਕਿਉਂ ਆਈ ਆ। ਤੇ ਜੇ ਮੈਨੂੰ ਇਹ ਚੀਜ਼ਾਂ ਦਾ ਇੱਥੋਂ ਤੱਕ ਪਤਾ ਹੁੰਦਾ ਤੇ ਮੈਂ ਦੀਦੀ ਨੂੰ ਉਦੋਂ ਦੱਸ ਦਿੰਦੀ, ਤੇ ਜਿੱਥੋਂ ਤੱਕ ਕਦੀ ਗੱਲ ਆਉਣੀ ਨਹੀਂ ਸੀ। ਤੇ ਇਸ ਚੀਜ਼ਾਂ ਦੀ ਜ਼ਿੰਮੇਵਾਰ ਦੀਦੀ ਮੈਨੂੰ ਵੀ ਮੰਨਦੇ ਆ, ਤੇ ਅੱਜ ਮੈਨੂੰ ਵੀ ਇਸੇ ਗੱਲ ਕੇ ਕਹਿੰਦੇ ਆ ਕਿ ਦੋਸ਼ ਤੇ ਕਿਤੇ ਨਾ ਕਿਤੇ ਆਪਣਿਆਂ ਦਾ ਵੀ ਹੁੰਦਾ ਵਾ। ਪਰ ਹੁਣ ਕੀ ਕੀਤਾ ਜਾਵੇ? ਵਾਹਿਗੁਰੂ, ਮੇਰੀ ਤੇਰੇ ਗਾੜੀ ਇਹੋ ਅਰਦਾਸ, ਜਿੱਥੇ ਵੀ ਹੋਵੇ ਨਾ ਬੱਚਾ ਸਹੀ ਸਲਾਮਤ ਹੋਵੇ, ਅੰਜੂ ਨੂੰ ਸਹੀ ਤਰੀਕੇ ਨਾਲ ਰੱਖੇ ਵਾਹਿਗੁਰੂ।
ਮੈਂ ਦੋ ਦਿਨ ਚਲੀ ਕੀ ਗਈ ਆ, ਇਹਨਾਂ ਤੇ ਮਗਰੋਂ ਹੋਰ ਹੀ ਨਵਾਂ ਕੰਮ ਕਰਤਾ। ਚੰਗੀ ਸਿਆਣੀ ਬਿਆਣੀ ਰਾਜ ਨੂੰ ਮੈਂ ਜ਼ਿੰਮੇਵਾਰੀ ਦੇ ਕੇ ਗਈ ਆ। ਹੈਂ, ਕਿੱਥੇ ਆਏ ਰਾਜ ਹੁਣ? ਕਿੱਥੇ ਲੋਕੇ ਬਹਿ ਗਈ ਹੈ? ਹੈਂ, ਨਹੀਂ ਅਜੇ ਮੈਂ ਤੇ ਦੋ ਦਿਨ ਨਹੀਂ ਹੋ ਗਏ ਗਈ ਨੂੰ, ਹੈ ਤੇ ਤੂੰ ਆ ਨਵਾਂ ਕੰਮ ਕਰ ਦਿੱਤਾ ਮੇਰੀ ਆਉਂਦੀ ਨੂੰ। ਕੀ ਗੱਲ ਤੈਨੂੰ, ਤੂੰ ਸਿਆਣੀ, ਤੈਨੂੰ ਨਹੀਂ ਪਤਾ ਤੂੰ ਲਾਗੇ ਸੌਂਦੀ ਹੈ?
ਬਹਿ ਜਾ।
ਬਹਿ ਜਾ, ਬਹਿ ਤੇ ਮੈਂ ਜਾਊਂਗੀ।
ਮੈਂ ਰਸੋਈ 'ਚ ਭੈਣੇ ਇਹਦੇ ਲਈ ਚਾਹ ਚੂ ਬਣਾਉਣ ਡਈ ਸਾਂ। ਮੈਂ ਕੀ ਸੌਣਾ ਸੀ? ਮੈਂ ਉੱਠੀ ਨਹਾ ਧੋ ਕੇ, ਮੈਂ ਵੇਖਣ ਗਈ ਤਾਂ ਅੰਜੂ ਹੈ ਨੀ ਗੀ, ਤੇ ਮੈਂ ਚੱਲ ਗਈ, ਮੈਂ ਕਿਹਾ ਕੁੜੀ ਨੂੰ ਚਾਹ ਬਣਾ ਕੇ ਦੇਵਾਂ, ਮੁੰਡੇ ਨੂੰ ਦੁੱਧ ਦੇਵਾਂ। ਉਹ ਕੁੜੀ ਵੀ ਸੁੱਤੀ ਸੀ, ਉਹ ਵੀ ਨਹੀਂ ਉੱਠੀ। ਮੈਂ ਉਧਰ ਬੂਹਾ ਖੜਕਾਉਣ ਲੱਗੀ, ਉਧਰ ਨਾ ਖੜਕਾ ਕੇ ਇਹਦਾ ਖੜਕਾਤਾ। ਵੇਖਿਆ ਤੇ ਇਹ ਸੁੱਤੀ ਕੂਕੋ ਕੂ। ਤੇ ਮੈਂ ਨਹੀਂ ਉੱਠ, ਨਿਆਣਿਆਂ ਨੇ ਦੁੱਧ ਪੀਣਾ ਹੋਣਾ ਵਾ। ਆਂਦੀ ਮੰਮੀ ਮੈਂ ਚਾਰ ਵਜੇ ਪਿਆ ਤਾ, ਚੂ ਚੂ ਕਰਦੇ ਉਦੋਂ ਮੈਂ ਪਿਆ ਤਾ, ਹੁਣ ਉਹ ਸੁੱਤੇ ਆ। ਤੇ ਮੈਂ ਕਿਹਾ ਫੇਰ ਉਠਾ ਤੇ ਦੁੱਧ ਦਈਏ, ਤੇ ਚੱਲ ਤੂੰ ਠਾ, ਮੈਂ ਚਾਹ ਬਣਾਵਾਂ।
ਅੱਛਾ,
ਤੇ ਉਹਨਾਂ ਚਿਰ ਨੂੰ ਭੈਣੇ ਰੌਲਾ ਪੈ ਗਿਆ। ਮੈਂ ਤਾਂ ਕਿਹਾ ਦੋਵੇਂ ਇਹਦੇ ਕੋਲ ਆ।
ਨਹੀਂ ਤੇ ਤੂੰ ਇੱਕ ਨਾਲ ਲੈ ਕੇ ਤੈਨੂੰ ਤੈਨੂੰ ਨਹੀਂ ਪਤਾ ਵੀ ਦੋ ਬੱਚੇ ਆ, ਗੋਡੇ ਗੋਡੇ ਠੰਡ ਵਾ, ਤੇ ਤੂੰ ਨਾਲ ਲੈ ਕੇ ਸੌਂਦੀ।
ਨਹੀਂ, ਦੋਵੇਂ ਇਹਦੇ ਕੋਲ ਪੈਂਦੇ ਸੀ। ਮੈਂ ਮੈਂ ਕੀ ਪਾਸੇ ਥੱਲੇ ਵੱਟਦੀ, ਆਪਣਾ ਹੀ ਦੇ ਲੈਂਦੀ ਫੇਰ।
ਨਾ ਮੇਰੀ ਸੁਣ ਗੱਲ, ਜਿੱਦਣ ਮੈਂ ਇੱਥੋਂ ਤੁਰੀ ਆ, ਤੁਹਾਨੂੰ ਸਮਝਾ ਕੇ ਗਈ ਆ, ਉਦਣ ਹੀ ਤੂੰ ਤਾਂ ਕਿਤੇ ਤੇਰਾ ਤਾਂ ਕਿਤੇ ਮੂੰਹ ਹੀ ਸੜ ਗਿਆ ਈ ਵੀ ਮੈਨੂੰ ਹੁਣ ਨਿਆਣਾ ਸਾਂਭਣਾ ਪੈਣਾ, ਚੌਂਕੇ ਦਾ ਮਾੜਾ ਚੰਗਾ ਹੱਥ ਲਾਉਣਾ ਪੈਣਾ, ਕਿ ਉਹ ਨਿਆਣੀ ਸਿਆਣੀ ਸਿਮਰਤ ਨਹੀਂ ਨਾ ਨਹੀਂ ਕੀਤਾ। ਤੇ ਹੁਣ ਮੈਨੂੰ ਇਹ ਗੱਲ ਦੱਸ ਵੀ ਤੈਨੂੰ ਮੈਂ ਆਖ ਕੇ ਗਈ ਵੀ ਬੱਚੇ ਸਾਂਭੀ, ਗੋੜੇ ਗੋਡੇ ਸੀਤ ਵਾ, ਇਹਨੂੰ ਅੰਦਰ ਪਾਵੀਂ, ਹੁਣ ਵੀ ਵੇਲਾ ਇਹਨੂੰ ਤੂੰ ਬਾਹਰੇ ਰੱਖਿਆ।
ਉਹ ਜਾਂਦੀ ਨਹੀਂ।
ਜੇ ਰਾਜ ਕਿਤੇ ਤੂੰ ਨਿਆਣਾ ਸਾਂਭਦੀ ਨਾ ਤੇ ਕਿਸੇ ਦੀ ਹਿੰਮਤ ਨਹੀਂ।
ਭੈਣ, ਮੈਂ ਇੱਕੋ ਹੀ ਕੰਮ ਕਰਨਾ ਸੀ ਨਾ, ਜਾਂ ਮੈਂ ਨਿਆਣੇ ਲਾਗੇ ਬਹਿੰਦੀ ਤੇ ਜਾਂ ਮੈਂ ਰਸੋਈ ਚ ਹੁੰਦੀ। ਮੈਂ ਇੱਕੋ ਹੀ ਕਰਨਾ, ਮੈਂ ਚਾਰ ਹੱਥ ਥੋੜੀ ਸੀ, ਮੈਂ ਚਾਰ ਕਰ ਲੈਣੇ ਸੀ। ਮੇਰਾ ਮੈਂ ਕੋਈ ਦੋਖੀ ਆ?
ਨਹੀਂ ਤੂੰ ਪਾ ਪਾ-
ਮੈਨੂੰ ਮੈਂ ਅੰਦਰ ਇਹਨੂੰ ਠੰਡ ਚ ਪਾ ਕੇ ਆਈ ਸਾਂ ਵੀ ਤੂੰ ਅੰਦਰ ਬਹਿ ਜਾ ਦੋਵੇਂ ਨਿਆਣੇ ਲੈ ਕੇ। ਤੇ ਹੁਣ ਮੈਨੂੰ ਕੀ ਪਤਾ ਹੈ, ਸੁੱਤੀ ਤੇ ਇਹ ਲੱਗੇ, ਕਰਨ ਤੇ ਇਹ ਲੱਗੇ, ਰਾਣਾ ਇਹਦੇ ਲਾਗੇ ਸੁੱਤਾ ਸੀ।
ਨਹੀਂ
ਉਹ ਉੱਠ ਕੇ ਸਵੇਰੇ ਬ੍ਰੈਡ ਲੈਣ ਚਲ ਗਿਆ।
ਨਹੀਂ, ਮੇਰੀ ਸੁਣ ਗੱਲ, ਤੂੰ ਭਾਈ ਕਾ ਲੰਗਰ ਪਕਾਉਣ ਡਈ ਹਾਂ ਤੇ ਇੰਨਾ ਹੀ ਰੋਟੀ ਟੋਕੀ ਚਾਹ ਪਾਣੀ ਜਿਹੜਾ ਤੂੰ ਨਿਆਣਾ ਨਹੀਂ ਲਾਗੋਂ ਵੇਖਿਆ। ਮੈਨੂੰ ਹੁਣ ਇਹ ਗੱਲ ਦੱਸ ਵੀ ਕਿਤੇ ਕੰਪਲੇਨ ਕੀਤੀ ਆ, ਕੋਈ ਰਿਸਕ ਲਿਆ, ਕੀ ਆ, ਰਾਣਾ ਕਿੱਥੇ, ਮੈਨੂੰ ਇਹ ਗੱਲ ਦੱਸ।
ਕੰਪਲੇਨ ਕੀ ਕਰਨੀ ਆ, ਉਹ ਤੇ ਕਰ ਦਿੱਤੀ ਉਹਨੇ। ਸਟੇਸ਼ਨ ਤੇ ਵੀ ਵੇਖ ਆਈ, ਬੱਸ ਅੱਡੇ ਵੀ ਵੇਖ ਆਈ, ਪਰ ਤੇ ਏਅਰਪੋਰਟ ਤੇ ਵੀ ਵੇਖ ਆਇਆ ਈ। ਕਿਤੇ ਉਹ ਨਹੀਂ ਪਤਾ ਲੱਗਦਾ, ਫੋਟੋ ਵੀ ਕੋਈ ਸਾਫ਼ ਨਹੀਂ ਨਿਕਲਣ ਡਈ, ਕੁਛ ਪਤਾ ਨਹੀਂ ਲੱਗਦਾ, ਮੂੰਹ ਦਾ ਪਤਾ ਹੀ ਨਹੀਂ ਲੱਗਦਾ ਕਿਹਦਾ ਤੇ ਕਿਹਦਾ ਨਹੀਂ।
ਸਾਰੀ ਗਲਤੀ ਤੇਰੀ ਰਾਜ, ਸਾਰੀ ਗਲਤੀ। ਤੂੰ ਨਾ ਹੈ ਬੜੀ ਤਰ੍ਹਾਂ ਮੋਮੋ ਠਗਣੀ ਆ ਤੇ ਇੱਕ ਨਿਆਣਾ ਨਹੀਂ ਸਾਂਭ ਸਕੀ ਤੂੰ। ਮੇਰੇ ਜਾਣ ਦੀ ਡਰ ਹੋਈ, ਮੈਂ ਕੱਲ ਨੂੰ ਚੱਲ ਗਈ। ਜੇ ਮੈਨੂੰ ਪਿੰਡ ਕੰਮ ਨਾ ਹੁੰਦਾ ਮੈਂ ਤੇ ਚਾਰ ਦਿਨ ਰਹਿ ਪੈਣਾ ਸੀ, ਮੈਨੂੰ ਕੋਈ ਤੰਗੀ ਸੀ? ਮੇਰੀ ਗ- ਜਾਣ ਦੀ ਢੇਰ ਹੋਈ ਆ ਤੇ ਇੱਥੇ ਤੂੰ ਹੁਣ ਕੀ ਨਵਾਂ ਹੀ ਚੰਦ ਚੜਾਤਾ। ਹੁਣ ਲੱਭੋ, ਹੁਣ ਕਿੱਥੋਂ ਲੱਭੋਗੇ? ਉਦੋਂ ਹੀ ਐਨੀ ਰਾਣਿਆ ਅੰਜੂ ਨੂੰ ਮਿਲ ਲਾ, ਬੁਲਾ ਕੇ ਮਿਲ ਲਾ, ਮਿਲ ਲਾ, ਤੂੰ ਹੀ ਜੱਫੀ ਪਾ ਕੇ ਘੁੱਟ ਕੇ।
ਉਹ ਤੇ ਮਿਲ ਕੇ ਹੀ ਨਹੀਂ ਗਈ ਤੇ ਮਿਲਣਾ ਉਹਨੂੰ ਕੀ ਸੀ? ਮੈਂ ਤਾਂ ਚੇਚਾ ਇਸੇ ਕਰਕੇ ਵੇਖਣ ਗਈ, ਉਹਨੇ ਤੇ ਮੈਂ ਤਾਂ ਕੱਲ ਜਾਣਾ, ਉਹ ਤੇ ਉਦੋਂ ਚਲ ਗਈ। ਹੁਣ ਇਹ ਥੋੜੀ ਪਤਾ ਲੱਗਦਾ ਵੀ ਅੰਜੂ ਨੇ ਖੜਿਆ, ਕਿੰਨੇ ਖੜਿਆ। ਫੋਟੋ ਤੇ ਸਾਫ਼ ਆਉਣ ਨਹੀਂ ਡਈ, ਫੋਟੋ ਸਾਫ਼ ਆਊ ਤੇ ਫੇਰ ਹੀ ਪਤਾ ਲੱਗੂ ਨਾ।
ਤੇ
ਤੁਸੀਂ ਮੈਨੂੰ ਬੋਲੀ ਜਾਂਦੇ ਜੇ, ਮੈਨੂੰ ਨਾ ਬੋਲੋ, ਕੰਮ ਵੇਖੋ।
ਨਹੀਂ ਤੀਜਾ ਹੋਰ ਕੌਣ ਘਰ ਸੀ ਅੰਜੂ ਤੋਂ ਬਿਨਾ? ਹੋਰ ਕਿਹਨੇ ਖੜਨਾ ਸੀ? ਉਸੇ ਹੀ ਖੜਿਆ ਵਾ।
ਮੇਰੀ ਸੁਣ ਹੁਣ ਗੱਲ, ਕਹਾਣੀਆਂ ਨਾ ਹੁਣ ਮੈਨੂੰ ਬਣਾ ਬਣਾ ਦੱਸ। ਹੁਣ ਉਹਨਾਂ ਕੰਜਰਾਂ ਨੂੰ ਲੱਭ ਜਿਹੜੇ ਉਹਨੂੰ ਲੈ ਕੇ ਆਏ ਸੀ, ਉਹਨਾਂ ਕੋ ਪੁੱਛ ਕੇ ਵੀ ਕਿੱਥੇ ਗਈ ਆ ਉਹ।
ਮੈਂ ਤਾਂ ਉਸੇ ਵੇਲੇ ਚਲ ਗਈ ਹਾਂ ਉਹਨਾਂ ਦੇ ਘਰ। ਉਹਨਾਂ ਨਾਲ ਗੁਆਂਢੀਆਂ ਨੇ ਦੱਸਿਆ, ਉਹ ਤੇ ਕਿਰਾਏ ਤੇ ਰਹਿੰਦੇ ਸੀ, ਉਹ ਕਿਰਾਏ ਤੇ ਦੂਜੇ ਥਾਂ ਤੇ ਚਲ ਗਏ ਆ, ਉਹ ਪਤਾ ਨਹੀਂ ਕਿੱਥੇ ਚਲ ਗਏ ਆ। ਮੈਂ ਤਾਂ ਉਹਨਾਂ ਕੋਲ ਪੁੱਛ ਪੁੱਛ ਕੇ ਉਸੇ ਵੇਲੇ ਭੱਜੀ ਗਈ ਹਾਂ ਮੈਂ।
ਸੜ ਗਈ ਕਿਸਮਤ, ਜਿਹੜੀ ਆਈ ਉਹਦਾ ਉਹ ਕੋਈ ਅਤਾ ਪਤਾ ਨਹੀਂ, ਤੇ ਜਿਹੜੇ ਕੰਜਰ ਲਿਆਏ ਉਹ ਕਿਰਾਇਆ ਤੇ ਤੁਰੇ ਫਿਰਦੇ। ਨੀ ਰਾਜ ਕੋਰੇ, ਤੇਰਾ ਤਾਂ ਕਿਤੇ ਸਰਿਆ ਹੀ ਪਿਆ ਵਾ। ਤੂੰ ਕੀ ਸੋਚ ਕੇ ਲਿਆਈ ਆ, ਮੈਨੂੰ ਇਹ ਗੱਲ ਦੱਸ।
ਹੁਣ ਰਾਜਕੌਰ ਦੀ ਤਾਂ ਕੋਈ ਗਲਤੀ ਹੈਗੀ ਕਿ ਨਹੀਂ ਹੈਗੀ? ਕਈ ਤੁਸੀਂ ਮੈਨੂੰ ਸਾਰੇ ਜਾਂਦੇ ਤੇ ਮੈਨੂੰ ਤਾਂ ਸੁਣਨੀਆਂ ਹੀ ਪੈਣੀਆਂ ਹੁਣ। ਮਗਰ ਇਹ ਦੱਸੋ ਹੁਣ ਕਰਨਾ ਕੀ ਹੈ? ਤੁਹਾਨੂੰ ਇਸ ਕਰਕੇ ਸੱਦਿਆ ਮੈਂ ਵੱਡਿਆਂ ਨੂੰ।
ਇਹ ਕੰਮ ਤੂੰ ਤੂੰ ਇੱਕ ਸਵਾਦ ਦਾ ਨਹੀਂ ਕੀਤਾ। ਜਿਹਨੂੰ ਲਿਆਈ ਆ ਪੱਕੇ ਪੈਰੀ ਕੋਈ ਕੰਮ ਕੀਤਾ ਸੀ ਤੂੰ? ਮੇਰੀ ਗੱਲ ਸੁਣ, ਤੇ ਜਿਹੜੀ ਆ ਵਿਆਹ ਕੇ ਲਿਆਈ ਆ ਉਹਦਾ ਤੂੰ ਉਹਦਾ ਤਾਂ ਤੂੰ ਸੋਚਿਆ ਨਾ, ਉਹਨੂੰ ਪੱਕੇ ਪੈਰੀ ਤੂੰ ਰੱਖਿਆ ਹੀ ਨਾ। ਅੰਜੂ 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 ਭੁੜਕਦੀ ਰਹੀ ਓ, ਬੱਚੇ ਹੋ ਗਏ ਆ, ਅੰਜੂ ਲੈ ਕੇ ਗਾਂਹ ਗਈ ਆ। ਸਾਰੇ ਤੇਰੇ ਰਾਜਕੌਰ ਕੰਮ ਕੰਮ ਸ਼ੁਰੂ ਤੋਂ, ਅੱਜ ਤੋਂ ਨਹੀਂ, ਤੇਰੇ ਕੱਚੇ ਰਹਿ। ਉਹਦਾ ਹੈ ਮੈਂ ਬੜੀ ਸਿਆਣੀ ਆ, ਸਿਆਣੀ ਸੁਣੀ ਤੂੰ ਕੋਈ ਨਹੀਂ ਗੀ। ਬਸ ਤੂੰ ਆ ਨਾ, ਹੁਣ ਮੈਂ ਕੀ ਆਖਾਂ ਤੈਨੂੰ, ਲਿਸ਼ਕ ਪੁਸ਼ਕਣੀ ਵਾਲੀ ਆ।
ਹੋ ਗਈਆਂ ਤਾਈ ਜੀ ਤੁਹਾਡੀਆਂ ਗੱਲਾਂ ਸਾਰੀਆਂ? ਤੁਹਾਨੂੰ ਕੁਝ ਪਤਾ ਲੱਗਣ ਡਿਆ ਆ ਕਿ ਮੇਰੇ ਦਿਲ ਤੇ ਕੀ ਬੀਤਣ ਡਈ ਆ ਤਾਈ ਜੀ?
ਪੁੱਤ ਪੁੱਤ
ਮੈਨੂੰ ਮੇਰਾ ਮੁੰਡਾ ਲਿਆ ਕੇ ਦਿਓ, ਮੁੰਡਾ। ਮੇਰੀਆਂ ਅੰਦਰਾਂ ਗਈਆਂ ਨੇ, ਮੇਰੀਆਂ ਅੰਦਰਾਂ ਨੂੰ ਖਿੱਚ ਪੈਣ ਡਈ ਆ ਤਾਈ ਜੀ। ਮੇਰਾ ਬੱਚਾ ਮੈਨੂੰ ਲਿਆ ਕੇ ਦਿਓ। ਤੁਹਾਨੂੰ ਤੇ ਗੱਲਾਂ ਕਰਨ ਦੇ ਰਾਹ ਮਿਲ ਗਏ ਨੇ, ਆ ਗੱਲਾਂ ਬੰਦ ਕਰ ਦਿਓ ਤਾਈ ਜੀ, ਮੇਰੇ ਲਈ ਕੁਝ ਕਰੋ।
ਪੁੱਤ, ਇਹ ਚ ਮੇਰਾ ਕੀ ਕਸੂਰ ਆ? ਮੈਨੂੰ ਤੂੰ ਇਹ ਦੱਸ ਵੀ ਤਾਈ ਤੇਰਾ ਆਹ ਕਸੂਰ ਆ। ਮੈਂ ਤਾਂ ਸੁੱਖੀ ਸਾਂਦੀ ਭਰਿਆ ਘਰ ਛੱਡ ਕੇ ਗਈ ਹਾਂ।
ਤਾਈ ਜੀ, ਤੁਸੀਂ ਪੁੱਛਣ ਡਏ ਹੋ ਨਾ ਤੁਹਾਡਾ ਕਸੂਰ ਕੀ ਹੈ? ਆ ਚੰਗਾ ਭਲਾ ਅੰਜੂ ਉਦਣ ਗਈ ਸੀ ਨਾ, ਚੱਲੀ ਸੀ ਨਾ ਇੱਥੋਂ, ਕਿੰਨੇ ਕਿਹਾ ਸੀ ਰੁਕਣ ਨੂੰ? ਤੁਸੀਂ ਕਿਹਾ ਸੀ। ਤੁਸੀਂ ਉਹਦੀਆਂ ਗੱਲਾਂ 'ਚ ਆ ਗਏ ਸੀ। ਚੰਗਾ ਭਲਾ ਉਹਨੂੰ ਸਾਰੇ ਜਣੇ ਮੰਨ ਗਏ ਸੀ ਕਿ ਉਹਨੂੰ ਬਾਹਰ ਕੱਢ ਦੇਣਾ ਹੈ। ਟੈਚੀ ਪੈਕ ਕਰਤੇ ਸੀ, ਸਭ ਕੁਝ ਕਰਤਾ ਸੀ ਤਾਈ ਜੀ। ਉਦੋਂ ਤੁਸੀਂ ਉਹਨੂੰ ਕਿਹਾ ਸੀ ਕਿ ਅੰਜੂ ਤੂੰ ਰੁਕ ਜਾ ਚਾਰ ਦਿਨ, ਕੋਈ ਗੱਲ ਨਹੀਂ, ਬੱਚਿਆਂ ਨੂੰ ਜਨਮ ਲੈ ਲੈਂਦੇ, ਹਸਪੀਟਲ ਤੋਂ ਛੁੱਟੀ ਮਿਲ ਲੈਂਦੇ, ਤੂੰ ਮੂੰਹ ਵੇਖ ਕੇ ਜਾਈ। ਨਹੀਂ ਤੇ ਚੰਗਾ ਭਲਾ ਉਹਨੇ ਬੱਚੇ ਹੋਣ ਤੋਂ ਪਹਿਲੇ ਹੀ ਇੱਥੋਂ ਦਫਾ ਹੋ ਜਾਣਾ ਸੀ। ਅਸੀਂ ਸਾਰੇ ਇੰਨੇ ਖੁਸ਼ ਸੀ ਤਾਈ ਜੀ। ਇੱਕ ਹਿਸਾਬ ਦਾ ਮੇਰੇ ਬੱਚੇ ਦੇ ਜ਼ਿੰਮੇਵਾਰ ਤੁਸੀਂ ਹੋ ਤਾਈ ਜੀ।
ਪੁੱਤ, ਮੇਰਾ ਉਸ ਟਾਈਮ ਨਾ ਪਤਾ ਨਹੀਂ ਕਿਉਂ ਦਿਲ ਪਿਘਲ ਗਿਆ, ਪਰ ਮੈਨੂੰ ਪੁੱਤ ਪਤਾ ਨਹੀਂ ਕੋਈ ਏਡੀ ਪਾਪੜ ਨਿਕਲ ਗਈ। ਮੈਂ ਆਖਿਆ ਬੱਚਿਆਂ ਨੂੰ ਵੇਖ ਲੂਗੀ, ਕੋਈ ਬਦਅਸੀਸ ਨਾ ਦੇ ਕੇ ਜਾਵੇ। ਪੁੱਤ, ਮੈਂ ਤਾਂ ਕਿਤੇ ਇਹ ਥੋੜਾ ਕਿਹਾ ਵੀ ਬੱਚਾ ਲੈ ਜਾ, ਪਾਪੜ ਤੇ ਪੁੱਤ ਉਹ ਨਿਕਲੀ।
ਪਾਪੜ ਮੇਰੇ ਲਈ ਪਾਪੀ ਤੁਸੀਂ ਸਾਰੇ ਜਾਣੇ ਹੋ, ਮੇਰੇ ਲਈ ਸਾਰੇ ਜਾਣੇ ਕਸੂਰਵਾਰ ਹੋ। ਤਾਈ ਜੀ, ਮੇਰਾ ਬੱਚਾ ਗਿਆ ਆ ਬੱਚਾ, ਤੁਸੀਂ ਆਪ ਹੀ ਸੋਚੋ ਮੈਂ ਕਿੱਦਾਂ ਜੀਉਂਗੀ ਉਹਦੇ ਬਿਨਾਂ। ਮੈਨੂੰ ਚੌਵੀ ਘੰਟੇ ਉਹਦੀ ਯਾਦ ਆਉਣ ਡਈ ਆ ਕਿ ਉਹ ਪਤਾ ਨਹੀਂ ਕਿੱਥੇ ਹੋਣਾ ਵਾ, ਕਿਹੜੀ ਹਾਲਤ 'ਚ ਹੋਣਾ ਵਾ। ਤਾਈ ਜੀ, ਇੱਕ ਮਾਂ ਆਪਣੇ ਬੱਚੇ ਬਿਨਾਂ ਕਿੱਦਾਂ ਰਹਿ ਸਕਦੀ ਆ? ਕਿਉਂ ਕੀਤਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਕੁਛ? ਮੈਂ ਕੀ ਕਰਾਂ, ਮੈਨੂੰ ਕੁਛ ਸਮਝ ਨਹੀਂ ਆਉਂਦੀ ਤਾਈ ਜੀ, ਮੈਂ ਕੀ ਕਰਾਂ?
ਪੁੱਤ ਮੈਂ ਤੇ ਸੁੱਖਾਂ ਸੁੱਖ ਸੁੱਖ ਲੈ ਸੀ, ਤੇਰੀ ਝੋਲੀ ਭਰੀ ਆ, ਕਿੱਡੇ ਖੁਸ਼ ਸਾਂ ਸਾਰੇ ਆਪਣੇ।
ਇਹੋ ਤੇ ਗੱਲ ਹੈ ਤਾਈ ਜੀ, ਰੱਬ ਮਸਾਂ ਮੇਰੇ ਤੇ ਮਿਹਰਬਾਨ ਹੋਇਆ ਸੀ। ਇੰਨੇ ਸਾਲ ਇੰਨੇ ਸਾਲ ਮੇਰੇ ਤੇ ਖੁਸ਼ੀਆਂ ਨਹੀਂ ਆਈਆਂ ਇਹ ਵਾਲੀਆਂ। ਕੀ ਨਹੀਂ ਹੋਇਆ ਇਸ ਘਰ 'ਚ ਮੇਰੇ ਨਾਲ? ਬੜਾ ਕੁਛ ਹੋਇਆ, ਬੜਾ ਕੁਛ ਰਣਜੀਤ ਨੇ ਕੀਤਾ, ਬੜਾ ਕੁਛ ਮੰਮੀ ਜੀ ਨੇ ਕੀਤਾ, ਪਰ ਰੱਬ ਨੇ ਰੱਬ ਨੇ ਮਸਾਂ ਮੇਰੀ ਇਹ ਅਰਦਾਸ ਸੁਣੀ ਸੀ ਤੇ ਮੇਰੀ ਝੋਲੀ ਖੁਸ਼ੀਆਂ ਨਾਲ ਭਰੀ ਸੀ। ਮੈਂ ਤਾਂ ਸੋਚ ਵੀ ਨਹੀਂ ਸੀ ਸਕਦੀ ਕਿ ਮੇਰੇ ਨਾਲ ਇਹ ਕੁਝ ਹੋਊਗਾ। ਹੇ ਅੰਜੂ, ਅੰਜੂ ਇੰਨੀ ਡੰਗਰ ਨਿਕਲੂਗੀ ਕਿ ਮੇਰੇ ਬੱਚੇ ਨੂੰ ਮੇਰੇ ਤੋਂ ਜੁਦਾ ਕਰ ਦੂੰਗੀ।
ਕੋਈ ਨਹੀਂ ਪੁੱਤ, ਟੈਨਸ਼ਨ ਨਾ ਲੈ, ਵੇਖ ਰਾਣਾ ਗਿਆ ਵਾ, ਕੋਈ ਨਾ ਕੋਈ ਹੱਲ ਪੁੱਤ ਆਪਾਂ ਕੱਢਦੇ ਆ। ਪੁੱਤ ਸਾਰਿਆਂ ਨੂੰ ਜੇ ਤੇਰੇ ਬੱਚੇ ਆ ਤੇ ਸਾਡੇ ਵੀ ਤੇ ਕੁਛ ਲੱਗਦੇ ਆ ਨਾ, ਵੇਖ ਘਰ ਭਰ ਗਿਆ ਇਹਨਾਂ ਨਾਲ, ਕੱਲੇ ਆਪਾਂ ਕਾਹਦੇ ਜੋਗੇ ਹਾਂ? ਹੁਣ ਤੂੰ ਇਹਨਾਂ ਨਾ ਮਨ ਨਾ ਹੌਲਾ ਪੁੱਤ ਕਰ, ਕੋਈ ਨਾ ਕੋਈ ਨਾ ਕੋਈ ਹੱਲ ਨਿਕਲੂ। ਕੋਈ ਨਹੀਂ, ਅੰਜੂ ਕਿਤੇ ਨਿਕਲ ਨਹੀਂ ਚੱਲੀ, ਕਿਤੇ ਅਸਮਾਨ ਤੇ ਨਹੀਂ ਚੜ੍ਹ ਚੱਲੀ, ਇੱਥੇ ਹੀ ਹੋਣੀ ਦੁਨੀਆ ਦੀ।
ਤਾਈ ਜੀ, ਤੁਹਾਡੀ ਸਾਰਿਆਂ ਵਾਸਤੇ ਬਹੁਤ ਵਧੀਆ ਆ, ਹਾਂ ਦਿਲਾਸਾ ਦੇਣਾ ਬੜਾ ਵਧੀਆ ਵਾ, ਪਰ ਮੇਰੀ ਜਗ੍ਹਾ ਬਹਿ ਕੇ ਕਿਤੇ ਸੋਚੋ ਇੱਕ ਵਾਰ, ਇੱਕ ਮਾਂ ਬਣ ਕੇ ਸੋਚੋ ਕਿ ਉਹਦਾ ਬੱਚਾ ਗਿਆ ਹੈ, ਉਹ ਕਿੱਦਾਂ ਬਹਿ ਜੇ। ਮੈਂ ਪਾਗਲ ਹੋਈ ਪਈ ਹਾਂ ਅੰਦਰੋਂ, ਮੈਨੂੰ ਨਹੀਂ ਸਮਝ ਲੱਗਦੀ ਪਈ, ਮੇਰਾ ਦਿਮਾਗ ਨਹੀਂ ਕੰਮ ਕਰਨ ਡਿਆ ਤਾਈ ਜੀ, ਮੇਰਾ ਦਿਮਾਗ ਨਹੀਂ ਕੰਮ ਕਰਨ ਡਿਆ। ਤਾਈ ਜੀ, ਤੁਸੀਂ ਤਾਂ ਸਾਰਿਆਂ ਨੇ ਆਪਣੇ ਆਪਣੇ ਕੰਮਾਂ 'ਚ ਰੁੱਝ ਜਾਣਾ ਹੈ, ਪਰ ਮੈਨੂੰ ਪੁੱਛੋ, ਆਹ ਇੱਕ ਵੱਲ ਵੇਖ ਕੇ ਨਾ ਮੈਨੂੰ ਉਸੇ ਵੇਲੇ ਦੂਜਾ ਯਾਦ ਆਉਂਦਾ ਤਾਈ ਜੀ। ਮੇਰੇ ਬਾਗ ਮੇਰੇ ਬਾਗ 'ਚ ਦੋ ਫੁੱਲ ਖਿੜੇ ਸੀ ਤੇ ਮੇਰਾ ਇੱਕ ਫੁੱਲ ਲੈ ਗਈ ਆ ਉਹ। ਮੈਂ ਕਿੱਦਾਂ ਗੁਜ਼ਾਰਾ ਕਰਾਂ? ਮੈਂ ਮੇਰੇ ਕੋ ਨਹੀਂ ਰਿਹਾ ਜਾਣ ਡਿਆ, ਮੇਰੇ ਕੋ ਨਹੀਂ ਰਿਹਾ ਜਾਂਦਾ। ਤਾਈ ਜੀ, ਮੰਮੀ ਜੀ, ਅੱਗੇ ਤਾਂ ਤੁਸੀਂ ਸਾਰਿਆਂ ਨੇ ਆਪਣੀਆਂ ਮਰਜ਼ੀਆਂ ਕਰ ਲਈਆਂ, ਜੋ ਦਿਲ ਚ ਆਇਆ ਨਾ ਤੁਸੀਂ ਉਹੀ ਕੀਤਾ ਮਾਂ ਪੁੱਤਾਂ ਨੇ, ਤੇ ਤੁਹਾਡਾ ਸਾਰਿਆਂ ਨੇ ਸਾਥ ਦਿੱਤਾ। ਪਰ ਅੱਜ ਅੱਜ ਮੈਂ ਤੁਹਾਨੂੰ ਇੰਨੀ ਗੱਲ ਕਹਿਣ ਡਈ ਜੀ, ਮੇਰੇ ਬਾਗ ਚੋਂ ਜਿਹੜਾ ਫੁੱਲ ਤੋੜ ਕੇ ਲੈ ਗਈ ਹੈ ਨਾ ਉਹ, ਜੇ ਉਹ ਵਾਪਸ ਨਾ ਆਇਆ ਤੇ ਮੈਂ ਤੁਹਾਡਾ ਘਰ ਖੰਡਰ ਬਣਾ ਕੇ ਰੱਖ ਦੇਣਾ ਜੀ। ਇਸ ਘਰ 'ਚ ਨਾ ਇਹ ਬੱਚਾ ਰਹਿਣ ਦੇਣਾ ਤੇ ਨਾ ਮੈਂ ਆਪ ਰਹਿਣਾ ਜੀ।
ਨਹੀਂ ਪੁੱਤ, ਅਸੀਂ ਤੇਰੇ ਕੋਈ ਅਸੀਂ ਤੇਰੇ ਕੋਈ ਦੋਖੀ ਆ ਪੁੱਤ?
ਮੈਂ ਇਹ ਘਰ ਛੱਡ ਕੇ ਜਾਵਾਂਗੀ ਮੰਮੀ, ਮੈਂ ਇਹ ਘਰ ਛੱਡ ਕੇ ਚੱਲ ਜਾਣਾ ਹੈ।
ਨਹੀਂ
ਮੈਂ ਆਪਣੇ ਬੱਚੇ ਨੂੰ ਇੱਥੇ ਨਹੀਂ ਰਹਿਣ ਦੇਣਾ ਹੁਣ।
ਨਹੀਂ, ਇਸ ਤਰ੍ਹਾਂ ਨਾ ਬੋਲ, ਇਸ ਤਰ੍ਹਾਂ ਨਾ ਬੋਲ, ਅਸੀਂ ਤੇਰੇ ਦੋਖੀ ਨਹੀਂ ਆ ਪੁੱਤ, ਸਾਨੂੰ ਵੀ ਲੋੜ ਆ, ਤੂੰ ਨਾ ਇਸ ਤਰ੍ਹਾਂ ਬੋਲ।
ਮੰਮੀ, ਤੁਹਾਨੂੰ ਮੈਂ ਬੜੀ ਵਾਰ ਸਮਝਾਇਆ ਸੀ, ਮੰਮੀ ਨਾ ਉੱਤੇ ਇੰਨਾ ਫਿਦਾ ਹੋਵੋ, ਮੰਮੀ ਨਾ ਉੱਤੇ ਇੰਨਾ ਫਿਦਾ ਹੋਵੋ, ਉਹ ਬਗਾਨੀ ਜਨਾਨੀ ਆ, ਉਹਨੇ ਨਹੀਂ ਤੁਹਾਡੇ ਘਰ ਦੀ ਮੈਂਬਰ ਬਣਨਾ, ਉਹਨੂੰ ਜਿੰਨਾ ਮਰਜ਼ੀ ਬਣਾ ਲਓ ਤੁਸੀਂ। ਮੈਂ ਤੁਹਾਨੂੰ ਬੜੀ ਵਾਰ ਇਹ ਚੀਜ਼ ਸਮਝਾਈ ਸੀ, ਮੰਮੀ ਮੈਂ ਤੁਹਾਡੀ ਨੂੰਹ ਵਾਂ, ਮੈਂ ਤੁਹਾਡੀ ਨੂੰਹ ਆ ਨਾ, ਮੈਂ ਤੁਹਾਡੀ ਨੂੰਹ ਹੀ ਰਹਿਣਾ ਵਾਂ। ਉਹ ਵੱਖਰੀ ਗੱਲ ਆ ਕਿ ਰੱਬ ਅੱਜ ਮੇਰੇ ਤੇ ਮਿਹਰਬਾਨ ਨਹੀਂ ਆ, ਕੱਲ ਨੂੰ ਹੋ ਜਾਏਗਾ। ਪਰ ਤੁਸੀਂ ਤੁਸੀਂ ਤੇ ਉਹਨੂੰ ਲਿਆ ਕੇ ਆਇਆ ਸੋਚਿਆ ਕਿ ਸਾਰਾ ਕੁਝ ਹੁਣ ਹੈਗੀ ਸਾਡਾ ਇਹ ਆ। ਆ ਸ਼ੰਮੀ ਤੇ ਲੱਗਦੀ ਕੀ ਇਸ ਘਰ ਦੀ। ਫਿਰ ਮੰਮੀ
ਬਸ ਕਰ, ਬਸ ਕਰ, ਮੇਰੇ ਕੋਲ ਨਹੀਂ ਸੁਣਿਆ ਜਾਂਦਾ, ਇਹ ਸਭ ਗੱਲਾਂ ਨਹੀਂ ਸੁਣ ਸਕਦੀ ਮੈਂ, ਬਸ ਕਰ।
ਮੰਮੀ ਮੇਰੇ ਵੱਲ ਵੇਖੋ ਨਾ, ਮੇਰੇ ਕੋਲ ਸੁਣਿਆ ਜਾਂਦਾ ਏ, ਮੇਰੇ ਵੱਲ ਵੇਖੋ, ਮੇਰੇ ਤੇ ਕੀ ਬੀਤਦੀ ਪਈ ਆ, ਮੇਰੇ ਵੱਲ ਵੇਖੋ।
ਸਾਨੂੰ ਵੀ ਉਹ ਚੀਜ਼ ਦੀ ਲੋੜ ਸੀ, ਸਾਨੂੰ ਨਹੀਂ ਲੋੜ, ਸਾਨੂੰ ਦੋਖੀ ਨਹੀਂ ਆ ਪੁੱਤ। ਤੂੰ ਇੰਨੀਆਂ ਗੱਲਾਂ ਕਰਨ ਡਈ ਹੈ ਨਾ, ਉਹ ਮੇਰੇ ਦਿਲ ਨੂੰ ਹੋਰ ਚੀਰਦੀਆਂ ਈ।
ਤੁਹਾਡੇ ਕੋਲ ਤੁਹਾਡੇ ਕੋਲ ਇਹ ਗੱਲਾਂ ਨਹੀਂ ਸੁਣੀਆਂ ਜਾਣਡੀਆਂ।
ਨਾ ਬੋਲ, ਨਾ ਬੋਲ।
ਆ ਮੇਰੇ ਵੱਲ ਵੇਖੋ ਜਿਹਦੀ ਹਿੱਕ ਪਾਟਣ ਡਈ ਆ। ਆਪਣੇ ਬੱਚੇ ਨੂੰ ਮੈਂ ਨੌਂ ਮਹੀਨੇ ਆਪਣੇ ਪੇਟ 'ਚ ਪਾਲਿਆ ਹੈ।
ਪੁੱਤ ਅਸੀਂ ਲੱਭਣ ਡਏ, ਲੱਭਾਂਗੇ, ਤੂੰ ਟੈਨਸ਼ਨ ਨਾ ਕਰ, ਲੱਭ ਕੇ ਲਿਆਵਾਂਗੇ, ਜਿੱਥੋਂ ਮਰਜ਼ੀ ਲਿਆਈਏ।
ਜਦੋਂ ਜਦੋਂ ਜਨਮ ਲਿਆ,
ਉਹ ਪਤਾਲ 'ਚ ਨਹੀਂ ਚਲ ਗਈ, ਜਿੱਥੇ ਵੀ ਗਈ ਉਹ ਲੱਭ ਲਿਆਵਾਂਗੇ।
ਚਾਰ ਦਿਨ ਵੀ ਉਹ ਮੇਰੇ ਕੋਲ ਨਹੀਂ ਰਿਹਾ ਤਾਈ ਜੀ, ਚਾਰ ਦਿਨ ਵੀ ਮੇਰੀ ਗੋਦੀ 'ਚ ਨਹੀਂ ਰਿਹਾ ਉਹ।
ਮੇਰੇ ਕੋਲ ਨਹੀਂ ਇਹ ਗੱਲਾਂ ਸੁਣੀਆਂ ਜਾਂਦੀਆਂ, ਮੈਂ ਕੀ ਕਰਾਂ।
ਲੈ ਗਈ ਆ ਕਮਜਾਤ, ਉਹਨੇ ਹੀ ਖੜਿਆ।
ਚੱਲ ਪੁੱਤ, ਚੱਲ ਪੁੱਤ, ਤੂੰ ਟੈਨਸ਼ਨ ਨਾ ਲੈ, ਤੂੰ ਆਰਾਮ ਕਰ। ਗਏ ਨਾ ਰਾਣੇ ਹੁਣ, ਕੋਈ ਨਾ ਕੋਈ ਪੁੱਤ ਹੱਲ ਨਿਕਲੂ। ਕਿਤੇ ਐ ਨੀ ਜਾਂਦੀ ਮੇਰਾ ਪੁੱਤ ਨਾ ਘੜੀ ਕਰਮਾਨ ਕਰ ਚੰਗਾ, ਠੰਡ ਬੜੀ ਪੁੱਤ ਖਾਪਣਾ।
ਤਾਈ ਜੀ, ਜੇ ਕਿਤੇ ਮੇਰੇ ਕਾਬੂ ਆ ਗਈ ਨਾ, ਜੇ ਮੇਰਾ ਬੱਚਾ ਉਹਨੇ ਖੜਿਆ ਆਇਆ ਨਾ, ਤੇ ਮੈਨੂੰ ਜੀਂਦੀ ਨੂੰ ਮਾਰ ਦੇਣਾ ਜੇ। ਹੁਣ ਨਹੀਂ ਜੇ ਮੈਂ ਸੁਣਨੀ ਤੁਹਾਡੀ ਕਿਸੇ ਦੀ ਗਲ ਘੁੱਟ ਕੇ ਮਾਰਨੀ ਜੇ ਮੈਂ ਹੁਣ।
ਚੱਲ ਕੋਈ ਨਹੀਂ, ਲੱਭ ਲੈਣ ਦੇ, ਇੰਨੇ ਨਾ ਗੁੱਸੇ 'ਚ ਨਾ, ਨਿਆਣਾ ਨਿੱਕਾ ਵਾ, ਤੂੰ ਲੈ ਕੇ ਬਹੋ ਚੰਗਾ, ਬਸ ਚੁੱਪ ਕਰ ਮੇਰੀ ਧੀ।
ਤੁਹਾਡੇ ਵਾਸਤੇ ਕਹਿਣਾ ਸੌਖਾ ਕਿ ਚੁੱਪ ਕਰਕੇ ਬਹਿ ਜਾ, ਮੈਨੂੰ ਪੁੱਛੋ ਮੇਰੇ ਵਾਸਤੇ ਕਿੰਨਾ ਔਖਾ ਵਾ। ਇੱਕ ਮਾਂ ਨੂੰ ਪੁੱਛੋ ਕਿ ਉਹਦੇ ਵਾਸਤੇ ਉਹਦੇ ਬੱਚੇ ਕੀ ਹੁੰਦੇ ਆ। ਹਾਏ, ਮੇਰਾ ਬੱਚਾ ਕੀ ਕਰਦਾ ਹੋਊਗਾ, ਮਾਂ ਨੂੰ ਲੱਭਦਾ ਹੋਊਗਾ ਉਹ, ਅਜੇ ਇੰਨਾ ਛੋਟਾ ਵਾ, ਉਹ ਤੇ ਆਪਣੇ ਆਪ ਨੂੰ ਵੀ ਨਹੀਂ ਸੰਭਾਲ ਸਕਦਾ ਤੇ ਮੈਨੂੰ ਯਾਦ ਕਰਦਾ ਹੋਣਾ ਵਾ ਕਿ ਨਿੱਕੇ ਜਿਹੇ ਬੱਚੇ ਨੂੰ ਪਤਾ ਨਹੀਂ ਕਿੱਥੇ ਹੋਊਗਾ ਕਿੱਥੇ ਨਹੀਂ। ਜੇ ਲੈ ਕੇ ਗਈ ਹੋਊਗੀ ਤੇ ਕਿੱਦਾਂ ਦਾ ਬਿਹੇਵ ਕਰਦੀ ਹੋਊਗੀ ਉਹਦੇ ਨਾਲ, ਪਤਾ ਨਹੀਂ ਉਹਨੂੰ ਰੋਂਦੇ ਨੂੰ ਚੁੱਪ ਵੀ ਕਰਾਉਂਦੀ ਹੋਊਗੀ ਕਿ ਨਹੀਂ, ਦੁੱਧ ਵੀ ਪੀਣ ਨੂੰ ਦਿੱਤਾ ਹੋਊਗਾ ਨਿਆਣੇ ਨੂੰ ਕਿ ਨਹੀਂ। ਕਿਤੇ ਉਹ ਨਾ ਹੋਵੇ ਕਿ ਮੇਰਾ ਬਦਲਾ ਉਹਦੇ ਕੋਲ ਲੈਂਦੀ ਹੋਵੇ। ਉਹਦਾ ਕੋਈ ਪਤਾ ਨਹੀਂ, ਉਹ ਜਿੰਨੀ ਕਮਜ਼ਾਤ ਜਨਾਨੀ ਹੈ ਨਾ, ਉਹਦਾ ਕੋਈ ਪਤਾ ਨਹੀਂ ਉਹ ਮੇਰਾ ਬਦਲਾ ਮੇਰੇ ਬੱਚੇ ਕੋਲ ਲਵੇ, ਰਣਜੀਤ ਦਾ ਬਦਲਾ ਮੇਰੇ ਬੱਚੇ ਕੋਲ ਲਵੇ। ਕੋਈ ਪਤਾ ਨਹੀਂ ਕਿਤੇ ਮੇਰੇ ਬੱਚੇ ਨੂੰ ਕੋਈ ਨੁਕਸਾਨ ਹੀ ਨਾ ਪਹੁੰਚਾ ਦੇ, ਕਿਤੇ ਉਹਨੂੰ ਕੁਛ ਕਰ ਹੀ ਨਾ ਦਵੇ। ਜਲਦੀ ਉਹਨੂੰ ਲੱਭਣਾ ਚਾਹੀਦਾ। ਬਾਬਾ ਜੀ ਮਿਹਰ ਰੱਖਿਓ, ਮੇਰੇ ਬੱਚੇ ਨੂੰ ਕੁਛ ਨਾ ਕਰਿਓ, ਮੇਰੇ ਬੱਚੇ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ।
ਰਾਜ, ਰੋਇਆ ਧੋਇਆ ਨਹੀਂ ਹੁਣ ਕੁਛ ਬਣਨਾ, ਤੇ ਨਾਲੇ ਉਹ ਕੁੜੀ ਦਾ ਕੀ ਗੁੱਸਾ ਕਰਨਾ, ਸੱਚੀਆਂ ਹੀ ਤੇ ਉਹ ਗੱਲਾਂ ਆਖਣ ਡਈ ਆ, ਕੋਈ ਝੂਠੀ ਗੱਲ ਤੇ ਉਹਨੇ ਕਹੀ ਨਹੀਂ।
ਨਹੀਂ, ਤੁਸੀਂ ਦੱਸੋ ਮੇਰਾ ਕੀ ਕਸੂਰ ਹੈ ਤੇ ਮੈਨੂੰ ਦੋਖੀ ਹੈ? ਮੈਂ ਉਹਦੀ ਪੁੱਤ ਦੀ ਆਪਣੇ ਦੀ ਮਾਂ ਤੇ ਸੁੱਖਣਾ ਸੁੱਖ ਸੁੱਖ ਕੇ ਲਿਆਈ, ਮੈਂ ਕੋਈ ਦੋਖੀ ਆ? ਤੁਸੀਂ ਮੈਨੂੰ ਬੋਲਣ ਡਏ ਹੋ, ਮੇਰਾ ਕਸੂਰ ਕੀ ਹੈ ਦੱਸੋ?
ਦੋਖੀ ਤੇ ਆਪਾਂ ਸਾਰੇ ਹੀ ਆ, ਜਿਹੜਾ ਉਹਨੂੰ ਰੱਖ ਲਿਆ ਤੇ ਗਲ ਨਾਲ ਲਾ ਲਿਆ ਤੇ ਉਹ ਹੀ ਆਪਾਂ ਨੂੰ ਚੁੰਡੀ ਵੱਢ ਕੇ ਗਾਂਹ ਗਈ। ਹੁਣ ਇਹ ਗੱਲ ਆ ਵੀ ਆਪਣਾ ਰੋਣ ਧੋਣ ਦਾ ਕੰਮ ਨਹੀਂ, ਆਪਾਂ ਕੁਛ ਕਰੀਏ। ਮੈਂ ਵੀ ਕੁਛ ਕਰਦੀ ਆ ਤੇ ਤੁਸੀਂ ਵੀ ਕਰੋ। ਮੇਰੀ ਬਥੇਰੀ ਜਾਨ ਹੈਗੀ ਜਾਣ ਪਛਾਣ, ਮੈਂ ਵੀ ਪੁੱਛਦੀ ਕਿਛਦੀ ਆ, ਤੇ ਤੁਸੀਂ ਨਾ ਹੱਥ ਤੇ ਹੱਥ ਰੱਖ ਕੇ ਨਾ ਬਹੁ। ਰਾਣਾ ਕਿੱਧਰ ਗਿਆ ਵਾ?
ਰਾਣਾ ਵੀ ਪਤਾ ਹੀ ਕਰਨ ਗਿਆ ਵਾ, ਕੋਈ ਬੈਠਾ ਨਹੀਂ ਗਾ ਭੈਣ, ਭੱਜੇ ਫਿਰਨ ਡਏ ਸਾਰੇ ਹੀ।
ਹਾਂਜੀ।
ਹਾਂ, ਲੱਗਾ ਕੁਛ ਪਤਾ?
ਕਾਹਦਾ ਪਤਾ ਲੱਗਣਾ? ਦੁਨੀਆ ਭਰ ਦੇ ਧੱਕੇ ਖਾ ਕੇ ਆ ਗਿਆ, ਕੋਈ ਜਗ੍ਹਾ ਨਹੀਂ ਛੱਡੀ, ਕੁਛ ਨਹੀਂ ਛੱਡਿਆ।
ਪੁੱਤ,
ਕਿਸੇ ਵੀ ਕੈਮਰੇ ਕੁਮਰੇ 'ਚ ਕੁਛ ਨਹੀਂ ਲੱਭਿਆ,
ਆ ਨਾ
ਕਿਤੇ ਵੀ ਫੋਟੋ ਸਾਫ਼ ਆਈ ਨਹੀਂ।
ਉਹ ਮੰਮੀ, ਕੁਛ ਨਾ ਪੁੱਛੋ ਤੁਸੀਂ, ਕੋਈ ਜਗ੍ਹਾ ਨਹੀਂ ਛੱਡੀ, ਕੁਛ ਨਹੀਂ ਛੱਡਿਆ।
ਪੁੱਤ,
ਆ ਅੰਜੂ ਕਿਤੇ ਮੇਰੇ ਇੱਕ ਵਾਰੀ ਹੱਥ ਆ ਗਈ ਨਾ, ਇਹਨੂੰ ਤਾਂ ਮੈਂ ਦੱਸੂਗਾ।
ਉਹ ਤੇ ਜਿਸ ਤਰ੍ਹਾਂ ਉਹਨੂੰ ਮੈਂ ਪਿਆਰ ਕੀਤਾ ਸੀ ਨਾ, ਉਸ ਤਰ੍ਹਾਂ ਉਹਦੀ ਮੈਂ ਦੁਰਦਸ਼ਾ ਕਰੂੰਗੀ। ਮਿਲ ਜਾਏ ਸਹੀ ਇੱਕ ਵਾਰ, ਫਿਰ ਮੈਂ ਵੇਖਾਂ।
ਉਹ ਪਹਿਲਾਂ ਮਿਲ ਤੇ ਦਿਓ, ਜੋ ਮਰਜ਼ੀ ਕਰ ਲਿਓ ਮਾਂ ਪੁੱਤ।
ਲੱਭੋ ਉਹਨੂੰ।
ਮੈਨੂੰ ਮੰਮੀ ਯਾਦ ਆਉਂਦਿਆ, ਉਹਦੇ ਕੋਲ ਫੋਨ ਨੰਬਰ ਮੰਗਦਾ ਹਾਂ ਮੈਂ, ਤੇ ਕਹਿੰਦੀ ਤੂੰ ਕੀ ਕਰਨਾ ਮੇਰਾ ਫੋਨ ਨੰਬਰ?
ਆਹੋ
ਮੈਂ ਤਾਂ ਸਿਮ ਵੀ ਤੋੜ ਦਿੱਤੀ ਹੈ, ਸਭ ਕੁਝ ਬੰਦ ਕਰ ਦਿੱਤਾ ਉਹਦਾ। ਹੁਣ ਗੱਲਾਂ ਯਾਦ ਆਉਂਦੀਆਂ।
ਪੁੱਤ, ਉਹਦੇ ਦਿਲ 'ਚ ਪਾਪ ਹੀ, ਤੇਰੇ 'ਚ ਪਾਪ ਨਹੀਂ ਸੀ, ਤਾਈਓ ਤੇ ਤੈਨੂੰ ਉਹਨੇ ਨੰਬਰ ਨਹੀਂ ਦਿੱਤਾ। ਤੇ ਨਾਲੇ ਨਾ ਇੰਨਾ ਹੱਠ ਨਾ ਛੱਡੋ, ਮੰਮੀ ਹੈਗੀ ਆ, ਰਲ ਮਿਲ ਕੇ ਤੇ ਆਪਾਂ ਸਾਰੇ ਜਣੇ ਲੱਭੀਏ, ਜੋ ਕਰਨਾ ਮੁੜ ਕੇ ਉਹਦਾ ਸੋਚਾਂਗੇ। ਇਹ ਤਰ੍ਹਾਂ ਢੇਰੀ ਢਾਇਆ ਨਹੀਂ ਗੁਜ਼ਾਰਾ ਹੋਣਾ ਵੀ ਮੈਂ ਲੱਭੇ ਆਇਆ ਵਾਂ, ਲੱਭੀ ਨਹੀਂ।
ਪੁੱਤ,
ਸਾ ਮੰਮੀ, ਸਾਰੇ ਪਰਿਵਾਰ ਦਾ ਸਾਰੇ ਪਰ ਨਹੀਂ, ਉਹ ਤੇ ਗੱਲ ਸਹੀ ਮੰਮੀ, ਸਾਰੇ ਪਰਿਵਾਰ ਦਾ ਧਿਆਨ ਹੀ ਹੋਰ ਬੰਨੇ ਸੀ।
ਇੱਥੇ ਹੀ ਕਿਤੇ ਹੋਣੀ ਆ ਉਹ, ਪਤਾਲ 'ਚ ਤੇ ਵੜ ਨਹੀਂ ਗਈ, ਪਤਾਲ 'ਚ ਨਹੀਂ ਚਲ ਗਈ।
ਅਸੀਂ ਕਦੀ ਇਹ ਸੋਚਿਆ ਵੀ ਨਹੀਂ ਵੀ ਉਹ ਅੰਜੂ ਇੱਥੋਂ ਤੱਕ ਸੋਚਣ ਦੀ ਆ।
ਅਸੀਂ ਤਾਂ ਆਖਿਆ ਚੱਲ ਵੀ
ਸੱਚੀ ਇੱਕ ਪਲ ਵੀ ਇਹ ਖਿਆਲ ਨਹੀਂ ਆਇਆ ਮੇਰੇ ਮਨ 'ਚ ਕਿ ਇਦਾਂ ਵੀ ਕਦੀ ਹੋ ਸਕਦਾ ਵਾ।
ਚੱਲ ਤੂੰ ਵੀ ਨਾ ਠੰਡ ਚੋਂ ਪੁੱਤ ਆਇਆ ਖੱਪ ਖਪਾ ਕੇ, ਤੇ ਤੁਸੀਂ ਨਾ ਮਾਂ ਪੁੱਤ ਗੱਲਾਂ ਕਰੋ, ਮੈਂ ਤੁਹਾਡੇ ਹੱਥੇ ਘੁੱਟ ਘੁੱਟ ਚਾਹ ਬਣਾ ਕੇ ਲਿਆਉਣੀ।
ਨਹੀਂ ਭੈਣ, ਚਾਹ ਚੂਹ ਪੀਣ ਨੂੰ ਨਹੀਂ ਜੀ
ਕੀ ਗੱਲਾਂ ਕਰੀਏ ਤਾਈ ਜੀ?
ਮੇਰੀ ਗੱਲ ਸੁਣ ਰਾਜ, ਢਿੱਡ 'ਚ ਕੋ
ਕਰਦਾ, ਕੁਛ ਨਹੀਂ ਪੀਣ ਨੂੰ ਜੀ ਕਰਦਾ। ਚਾਹ ਨਹੀਂ ਪੀਣੀ, ਚਾਹ ਪੀਣ ਸੁੱਝਦੀ ਪਈ, ਚਾਹ ਸੁੱਝਦੀ ਸਾਨੂੰ, ਨਾ ਸਾਨੂੰ ਰੋਟੀ ਸੁੱਝਦੀ, ਨਾ ਸਾਨੂੰ ਚਾਹ ਸੁੱਝਦੀ, ਅਸੀਂ ਤੇ ਬੈਠੇ ਭੁੱਖੇ ਪਾਣੇ।
ਢਿੱਡ 'ਚ ਕੋ ਢਿੱਡ 'ਚ ਕੁਛ ਪਾਵਾਂਗੇ ਤੇ ਤੁਰਾਂਗੇ। ਇਸ ਤਰ੍ਹਾਂ ਨਹੀਂ ਗੱਲਾਂ ਹੁੰਦੀਆਂ ਤੇ ਨਾ ਇਸ ਤਰ੍ਹਾਂ ਪੁੱਤ ਕੰਮ ਹੀ ਹੁੰਦੇ ਆ।
ਉਹ ਨਹੀਂ ਤਾਈ,
ਤੁਸੀਂ ਬਹੁ ਤੇ ਮੈਂ ਬਣਾ।
ਉਹ ਨਹੀਂ ਤਾਈ ਜੀ, ਮੇਰਾ ਜੀ ਨਹੀਂ ਕਰਦਾ, ਨਾ ਕੋਈ ਕੰਮ ਯਾਦ ਆਉਂਦਿਆ, ਨਾ ਕੋਈ ਖਾਣ ਨੂੰ ਦਿਲ ਕਰਦਾ ਵਾ।
ਉਹ ਕੋਈ ਨਹੀਂ, ਜੀ ਕਰੇ ਜੀ ਕਰੇ ਨਾ ਕਰੇ, ਘੁੱਟ ਪੁੱਤ ਪੀਣੀ ਤੇ ਹੈਗੀ ਆ। ਢਿੱਡ ਨੂੰ ਤਾਂ ਆਂਦੇ ਹੁੰਦੇ ਝੁਲਕਾ ਦੇਣਾ ਹੀ ਆ।
ਰਾਣੇ, ਹੁਣ ਆਪਾਂ ਕਿੱਥੇ ਜਾਵਾਂਗੇ ਵੇਖਣ? ਬੋਲ, ਕਿੱਥੇ ਜਾਏਗਾ ਹੁਣ ਤੂੰ? ਨਾ ਬੈਗ 'ਚ ਪਾ ਕੇ ਕੱਪੜੇ ਨਾ ਤੇ ਨਿਕਲ ਜਾ, ਜਿੱਧਰ ਕਿੱਧਰ ਮਰਜ਼ੀ ਤੁਰਿਆ ਫਿਰ, ਤੁਰਿਆ ਫਿਰ, ਗਲੀਆਂ 'ਚ ਲੋਕਾਂ ਨੂੰ ਪੁੱਛਦਾ ਫਿਰ, ਦੂਰ ਦੂਰ ਚਲਿਆ ਜਾ, ਲੱਭ ਕੇ ਲੈ ਕੇ ਆ।
ਨਹੀਂ।
ਰਾਣੇ, ਸ਼ੰਮੀ ਤੇ ਸਾਨੂੰ ਹੀ ਬਾਰ-ਬਾਰ ਕੋਸੀ ਜਾਣ ਡਈ ਆ, ਮੰਮੀ ਤੁਸੀਂ ਰੱਖਿਆ ਸੀ ਉਹਨੂੰ, ਰਾਣੇ ਨੇ ਰੱਖਿਆ ਸੀ ਉਹਨੂੰ, ਤੁਸੀਂ ਸਭ ਕੁਝ ਕਰਾਇਆ ਵਾ, ਤੁਸੀਂ ਕੀਤਾ ਵਾ, ਤੁਸੀਂ ਸਮਝਦੇ ਸਾਰਾ। ਦੱਸ, ਅਸੀਂ ਦੋਖੀ ਹਾਂ ਪੁੱਤ? ਮੇਰਾ ਨਹੀਂ ਉਹ ਪੋਤਰਾ ਹੈਗਾ, ਤੂੰ ਨਹੀਂ ਉਹਦਾ ਪਿਓ ਲੱਗਦਾ, ਤੇਰਾ ਨਹੀਂ ਉਹ ਪੁੱਤ? ਅਸੀਂ ਕਿਉਂ ਇਸ ਤਰ੍ਹਾਂ ਕਰਾਂਗੇ? ਸਾਨੂੰ ਕੀ ਪਤਾ ਸੀ ਬਲੱਛਣੀ ਨੇ ਆਹ ਕੁਛ ਕਰਨਾ ਵਾ। ਮੈਂ ਤਾਂ ਉਸ ਨਾਲ ਇੰਨਾ ਪਿਆਰ ਕਰਦੀ ਹਾਂ ਵੀ ਰਾਜੀ ਖੁਸ਼ੀ ਘਰੋਂ ਚੱਲ ਜੂਗੀ, ਕੋਈ ਇਹੋ ਜਿਹਾ ਕੰਮ ਨਹੀਂ ਕਰੂਗੀ, ਤੇ ਬਲੱਛਣੀ ਨੇ ਘਰ ਵਿਖਾਇਆ।
ਮੰਮੀ, ਅਸੀਂ ਕਹੀ ਤੇ ਜਾਂਦੇ ਆ, ਹਵਾ 'ਚ ਤੀਰ ਹੀ ਮਾਰੀ ਜਾਂਦੇ ਆ। ਮੈਂ ਤੁਹਾਨੂੰ ਦੱਸਾਂ, ਮੈਂ ਕੈਮਰੇ 'ਚ ਵੇਖਿਆ, ਚੰਗੀ ਤਰ੍ਹਾਂ ਸਾਫ਼ ਦੇਖਣ ਨਹੀਂ ਦਿਆ ਕੁਝ ਵੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੇਰੇ ਮਨ 'ਚ ਕਦੀ ਕੋਈ ਖਿਆਲ ਆਉਂਦਾ, ਕਦੀ ਕੋਈ ਖਿਆਲ ਆਉਂਦਾ ਵਾ।
ਉਹ ਤੋਂ ਖਿਆਲ ਹੀ ਆਉਣੇ, ਹੋਰ ਕੀ ਹੋਣਾ ਹੈ?
ਹਾਲੀ ਤਰ੍ਹਾਂ ਗੱਲ ਸੁਣੋ, ਹਾਲੀ ਨਾ ਪੂਰਾ ਸਾਫ਼ ਨਹੀਂ ਹੋਇਆ ਕਿ ਉਹ ਹੀ ਲੈ ਕੇ ਗਈ ਬੱਚੇ ਨੂੰ ਚੁੱਕ ਕੇ। ਮੈਂ ਚੰਗੀ ਤਰ੍ਹਾਂ ਵੇਖਣ ਦਿਆ ਕੈਮਰੇ 'ਚ, ਕੁਝ ਦਿਖਣ ਹੀ ਨਹੀਂ ਦਿਆ ਉਹਦੇ ਵਿੱਚ ਕਿ ਉਹਦੇ ਹੱਥ 'ਚ ਕੋਈ ਬੱਚਾ ਹੋਵੇ।
ਇੰਨੇ ਕੈਮਰੇ, ਕਿਸੇ ਕੈਮਰੇ 'ਚ ਨਹੀਂ ਫੋਟੋ ਆਈ ਚੰਗੀ?
ਕੈਮਰੇ ਤੇ ਬੜੇ ਮੰਮੀ, ਮੌਸਮ ਨਹੀਂ ਸਾਫ਼ ਹੈਗਾ, ਤੁਸੀਂ ਵੇਖੋ ਨਾ ਧੁੰਦ ਕਿੰਨੀ ਸੀ। ਬਸ ਇੱਕ ਗਿੱਠ ਤੋਂ ਗਾਂਹ ਦਿਖਣ ਨਹੀਂ ਦਿਆ ਕੁਝ ਵੀ, ਦਿਖਣਾ ਕੀ ਕੈਮਰਿਆਂ ਦੇ ਵਿੱਚ।
ਕਿੱਡਾ ਵੱਡਾ ਲੋੜਾ ਕਰ ਮਾਰ ਕੇ ਚਲ ਗਈ ਸਾਨੂੰ।
ਸਮਝ ਨਹੀਂ ਆਉਂਦੀ ਮੰਮੀ।
ਹੁਣ ਸਾਰੇ ਤੇ ਉਹਦਾ ਹੀ ਨਾਂ ਲੈਣ ਡਏ ਆ, ਸਾਰੇ ਤੇ ਉਹਦਾ ਹੀ ਨਾਂ ਲੈਣ ਡਏ ਆ ਕਿ ਉਹੀ ਲੈ ਗਈ, ਹੋਰ ਕੋਈ ਲੈ ਕੇ ਹੀ ਨਹੀਂ ਗਿਆ।
ਮੈਂ
ਉਹਨੂੰ ਹੀ ਕਹਿਣ ਡੇ, ਮੁੱਦਾ ਹੀ ਉਹਨੂੰ ਧਰਾਉਣ ਡੇ ਵੀ ਉਹ ਲੈ ਗਈ। ਆਪਾਂ ਕਿਸ ਤਰ੍ਹਾਂ ਮੰਨੀਏ?
ਥਾਣੇ ਗਿਆ ਤੇ ਉਹ ਵੀ ਇਹੋ ਗੱਲ ਕਹਿੰਦੇ ਆ, ਤੁਹਾਨੂੰ ਕਿਸੇ ਤੇ ਸ਼ੱਕ ਆ ਤਾਂ ਦੱਸੋ। ਮੈਂ ਕਿਹਾ ਜਿਹਦੇ ਤੇ ਸ਼ੱਕ ਆ ਉਹਦਾ ਸਾਫ਼ ਦਿਖਾਈ ਨਹੀਂ ਦੇਣ ਦਿਆ, ਤੁਸੀਂ ਵੀ ਕੁਝ ਵੇਖੋ। ਉਹ ਕਹਿੰਦੇ ਅਸੀਂ ਸਾਡਾ ਪੂਰਾ ਜ਼ੋਰ ਲੱਗਾ, ਅਸੀਂ ਆਪਣੇ ਨੂੰ ਪੂਰੀ ਕਰਨ ਦੇ ਕਾਰਵਾਈ। ਮੈਨੂੰ ਨਾ ਇਹਦੀਆਂ ਬੁਝਾਰਤਾਂ ਸਮਝ ਨਹੀਂ ਆਉਂਦੀਆਂ, ਪਰ ਮੈਨੂੰ ਹੁਣ ਪੱਲੇ ਪੈਂਦੀਆਂ ਵਾ। ਜਿੱਦਣ ਆਖਰੀ ਦਿਨ ਮੈਂ ਮਿਲਣ ਗਿਆ ਹੈ ਨਾ, ਮੈਨੂੰ ਕਿਹਾ ਵੀ ਮੈਂ, ਅੰਜੂ ਕੋਈ ਆਪਣਾ ਪਤਾ ਟਿਕਾਣਾ ਦੱਸ ਦੇ, ਆਪਦਾ ਨੰਬਰ ਦੇ ਦੇ, ਕਦੇ ਯਾਦ ਕਰੂੰਗਾ ਤੈਨੂੰ ਫੋਨ ਲਾ ਲੂੰਗਾ। ਕਹਿੰਦੀ ਮੈਂ ਕੋਈ ਨੰਬਰ ਹੀ ਨਹੀਂ ਰੱਖਿਆ, ਮੈਂ ਆਪੇ ਕੰਟੈਕਟ ਕਰ ਲੂੰਗਾ। ਬਸ ਇਹ ਗੱਲਾਂ ਕਰਦੀ ਗਈ ਆ।
ਇਹਨਾਂ ਗੱਲਾਂ ਕਰਕੇ ਹੀ ਨਾ ਇਹ ਸਾਰੇ ਕਾਰੇ ਕਰਕੇ ਗਈ ਉਹ। ਤੇ ਦੂਜੀ ਗੱਲ, ਥਾਣੇ ਜਾਇਆ ਮੈਂ, ਉਹਨਾਂ ਨਾਲ ਗੱਲ ਕੀਤੀ ਹੈ ਤੇ ਉਹ ਸਗੋਂ ਮੈਨੂੰ ਉਲਟਾ ਪੈਂਦੇ ਆ। ਉਹ ਕਹਿੰਦੇ ਆ, ਤੁਹਾਡੇ ਘਰੇ ਇੰਨਾ ਕਿ ਦਿਨ ਰਹਿ ਕੇ ਗਈ ਕੁੜੀ ਕੋਈ, ਤੈਨੂੰ ਕੋਈ ਉਹਦਾ ਥਾਂ ਟਿਕਾਣਾ ਨਹੀਂ ਪਤਾ, ਉਹਦਾ ਕੁਛ ਬਾਰੇ ਨਹੀਂ ਕੋਈ ਪਤਾ ਵਾ, ਅਸੀਂ ਕਿੱਥੋਂ ਪਤਾ ਕਰ ਲਈਏ? ਦੱਸ, ਕੁਛ ਤਾਂ ਪਤਾ ਹੋਊਗਾ ਤੈਨੂੰ।
ਉਹਨਾਂ ਦੇ ਪੁੱਤ ਇਹੋ ਹੀ ਕਹਿਣਾ ਵਾ ਵੀ ਤੁਹਾਡੇ ਘਰ ਰਹਿ ਕੇ ਗਈ ਤੇ ਤੁਸੀਂ ਕੀ ਰੱਖਿਆ ਉਹਦਾ ਨਿਸ਼ਾਨੀ, ਤੁਸੀਂ ਕੀ ਰੱਖਿਆ ਉਹਦੇ ਕੋਲ ਲੈ ਕੇ, ਇੰਨੇ ਦੇਰ ਰੱਖਿਆ ਕਿਸ ਤਰ੍ਹਾਂ ਉਹਨੂੰ ਘਰ? ਉਹਨਾਂ ਤਾਂ ਸਾਨੂੰ ਬੋਲਣਾ ਪੁੱਤ।
ਮੰਮੀ, ਉਹ ਵੀ ਤਾਂ ਸੱਚੇ ਆ, ਆਪਾਂ ਹੀ ਅੰਨੇ ਹੋਏ ਹਾਂ।
ਅਸੀਂ ਉਹਦੇ ਪਿਆਰ ਚ ਇੰਨੇ ਹੋ ਗਏ,
ਨਾ ਉਹਦਾ ਕੋਈ ਥਾਂ, ਨਾ ਟਿਕਾਣਾ, ਨਾ ਕੋਈ ਪਤਾ ਕਿੱਥੇ ਰਹਿੰਦੀ ਕਿੱਥੇ ਨਹੀਂ। ਹੁਣ ਆਪਾਂ ਵੀ ਉਦਾਂ ਹੀ ਆਤਰ ਹੋ ਗਈ, ਹੁਣ ਕਿੱਥੇ ਲੱਭੀਏ ਕਿੱਥੇ ਨਾ ਲੱਭੀਏ ਇਹਨੂੰ? ਐਡੀ ਵੱਡੀ ਦੁਨੀਆ 'ਚ ਮੈਂ ਕਿੱਥੇ ਵੇਖਾਂ ਉਹਨੂੰ?
ਵਿਸ਼ਵਾਸ ਕਰ ਲਿਆ ਨਾ ਉੱਤੇ ਆਪਾਂ, ਪੂਰਾ ਵਿਸ਼ਵਾਸ ਕਰ ਲਿਆ ਵੀ ਨਹੀਂ।
ਉਸੇ ਵਿਸ਼ਵਾਸ ਦਾ ਕਰਕੇ ਹੁਣ ਮੈਨੂੰ ਧੱਕੇ ਖਾਣੇ ਪੈਂਦੇ ਈ, ਹਰੇਕ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਈ। ਤੇ ਮੇਰਾ ਐਡਾ ਸੋਹਣਾ ਬੱਚਾ ਪਤਾ ਨਹੀਂ ਕਿਹੜੇ ਹਾਲਾਤ ਵਿੱਚ ਹੋਊਗਾ। ਸੱਚੀ ਮੈਨੂੰ ਤਾਂ ਉਹਦੇ ਬਾਰੇ ਸੋਚ ਸੋਚ ਕੇ ਆਉਂਦਿਆ ਵਾ।